ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦਪੁਰ ਦੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ। ਇਹ ਮਾਵਾਂ ਦਾ ਜਿਹਨੇ ਆਨੰਦ ਮਾਣਿਆ, ਸਾਰੇ ਹੀ ਮਾਣਦੇ ਆ ਮਾਵਾਂ ਦਾ ਆਨੰਦ, ਹੈ ਨਾ। ਇਹ ਮਾਵਾਂ ਬਾਰੇ ਇਹ ਗੀਤ ਹੈ ਵੀ ਮਾਵਾਂ ਮਾਂ ਵਰਗੀ ਕੋਇਆ ਕਣ ਛਾਵਾਂ ਬੂਟਾ, ਮਾਂ ਵਰਗਾ ਕੋਈ ਨਹੀਂ ਹੋ ਸਕਦਾ। ਪਿਤਾ ਦੋ ਨੰਬਰ ਹੈ, ਚਾਹੇ ਉਹ ਕਮਾਈ ਕਰਦਾ, ਬਹੁਤ ਪਿਆਰ ਵੀ ਕਰਦਾ, ਪਰ ਮਾਂ ਦਾ ਤਾਂ ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਤੁਸੀਂ ਸਾਰੇ ਮਹਿਸੂਸ ਕਰਦੇ ਹੋਵੋਗੇ। ਅਤੇ ਮਾਂ ਤਾਂ ਕਹਿੰਦੇ ਇੱਕ ਸੁੱਖ ਹੁੰਦੀ ਹੈ, ਮਾਂ ਰੂਹ ਦੀ ਭੁੱਖ ਹੁੰਦੀ ਹੈ। ਮਾਂ ਚਾਹੇ ਕੋਝੀ, ਕਮਲੀ, ਅਨਪੜ੍ਹ, ਪਰ ਆਪਣੇ ਬੱਚਿਆਂ ਦਾ ਦੁੱਖ ਮਹਿਸੂਸ ਕਰਨ ਲਈ ਦੁੱਖ ਮਹਿਸੂਸ ਕਰਨ ਵਾਲੀ ਦੁਨੀਆ ਤੋਂ ਵੱਧ ਸਿਆਣੀ ਹੁੰਦੀ ਹੈ। ਬਈ ਮਾਂ ਮਮਤਾ, ਮਾਂ ਦੀ ਮਮਤਾ ਅਲੱਗ ਹੀ ਹੈ। ਕਹਿੰਦੇ ਮੈਂ ਪੁੱਤ ਬਣ ਕੇ ਦੇਖ ਲਿਆ, ਪਰ ਇੱਕ ਗੱਲ ਮਹਿਸੂਸ ਕੀਤੀ ਹੈ ਕਿ ਮਾਂ, ਲੋਕ ਕਹਿੰਦੇ ਰੱਬ ਦਾ ਰੂਪ ਹੈ। ਮਾਂ ਰੱਬ ਦਾ ਰੂਪ ਹੀ ਨਹੀਂ, ਮਾਂ ਤਾਂ ਖੁਦ ਰੱਬ ਹੀ ਹੁੰਦੀ ਹੈ। ਅਸੀਂ ਵੀ ਇਹੀ ਮਹਿਸੂਸ ਕੀਤਾ। ਸਾਡੇ ਚੱਲ ਹੁਣ ਹਾਲੇ ਮ ਨਹੀਂ ਰਹੇ ਮਾਪੇ, ਪਰ ਸਾਨੂੰ ਜਦ ਯਾਦ ਆਉਂਦੇ ਨੇ ਨਾ, ਅਤੇ ਸਾਨੂੰ ਐਂ ਵੀ ਸੱਚੀ ਰੱਬ ਸਾਡੇ ਤੋਂ ਦੂਰ ਚਲਿਆ ਗਿਆ, ਹੈ ਨਾ। ਅਤੇ ਲਓ ਮਾਣੋ ਇਸ ਮਾਂ ਦਾ ਹੀ ਗੀਤ। ਅਤੇ ਹੁਣ ਤਾਂ ਚਲੋ ਜਿਵੇਂ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਅਤੇ ਜਿਹਨਾਂ ਨੇ ਮਾਂ ਦਾ ਆਨੰਦ ਮਾਣਿਆ, ਅਤੇ ਫਿਰ ਮਾਵਾਂ ਵਾਸਤੇ ਉਹ ਕੀ ਕਹਿੰਦੇ ਨੇ ਬੱਚੇ ਦੇ ਵਿੱਚ, ਹੈ ਨਾ। ਅਤੇ ਲੈ ਸੁਣਿਓ, ਜਿਹੜਾ ਮੈਂ ਨੁਕਤਾ ਪਾਉਂਗੀ ਉਹ ਭਿਆਨਕ ਪੇਟ ਗੈਸ, ਲੋਕਾਂ ਨੂੰ ਖਾਣ ਪੀਣ ਦਾ ਇੰਨਾ ਮਤਲਬ ਹੁਣ ਆਹ ਪੀਜ਼ੇ ਵਗੈਰਾ ਖਾਂਦੇ ਨੇ, ਨਹੀਂ ਖਾਣੇ ਚਾਹੀਦੇ ਸੀ। ਇਹ ਦੋ ਹਜ਼ਾਰ ਤੋਂ ਪਤਾ ਨਹੀਂ ਕਿੱਥੋਂ ਬਿਮਾਰੀ ਪੀਜ਼ਿਆਂ ਦੀ ਆ ਗਈ। ਪਹਿਲਾਂ ਤਾਂ ਅਸੀਂ ਤਾਂ ਕਦੇ ਸੁਣੇ ਨਹੀਂ ਸੀ, ਹੈ ਨਾ। ਹੁਣ ਇਹ ਲੋਕ ਇਹੀ ਕੁਛ ਖਾਈ ਜਾਂਦੇ ਨੇ, ਬੱਚੇ ਨਹੀਂ ਹਟਦੇ ਫਿਰ। ਚਲੋ ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ, ਹੈ ਨਾ। ਅਤੇ ਲਓ ਉਹਦੇ ਬਾਰੇ ਫਿਰ ਮੈਂ ਤੁਹਾਨੂੰ ਇਹ ਵੀ ਪੇਟ ਗੈਸ ਬਾਰੇ ਦੱਸੂੰਗੀ ਅਤੇ ਨੁਕਤਾ ਉਹ ਮੈਂ ਪਾਉਂਗੀ, ਅਤੇ ਤੁਸੀਂ ਆਪਦੀ ਕਲਮ ਦਵਾਤ ਲੈ ਕੇ ਬੈਠੇ ਹੋ। ਅਤੇ ਲਓ ਆ ਜਾਓ ਹੁਣ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ, ਸੁਣੋ ਇਸ ਮਾਂ ਵਾਲੇ ਪਿਆਰੇ ਜਿਹੇ ਲੋਕ ਗੀਤ ਨੂੰ। ਮਾਵਾਂ ਓਏ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਮਾਵਾਂ ਓਏ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਮਾਵਾਂ ਓਏ। ਜੁਗ ਜੁਗ ਜਿਉਣ ਸਾਡੇ ਬਚੜੇ, ਮੰਗਦੀਆਂ ਰੋਜ਼ ਦੁਆਵਾਂ। ਮਾਵਾਂ ਓਏ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਮਾਈ ਓਏ। ਮਾਪਿਆਂ ਵਰਗਾ ਦੁਨੀਆ ਉਤੇ ਹੋਰ ਨਹੀਂ ਕਣ ਛਾਵਾਂ ਬੂਟਾ। ਅਕਲ ਇਲਮ ਸਿਖਾਵਣ ਸਾਨੂੰ, ਸਵਰਗਾਂ ਦਾ ਦੇਵਣ ਝੂਟਾ। ਵਸਦੀਆਂ ਰਹਿਣ ਵਤਨ ਦੀਆਂ ਜੂਹਾਂ, ਸੰਦਲੀ ਸੰਦਲੀ ਰਾਵਾਂ। ਮਾਵਾਂ ਓਏ, ਮਾਵਾਂ ਠੰਡੀਆਂ ਛਾਂਵਾਂ, ਮਾਵਾਂ ਓਏ। ਚੰਨ ਦੇ ਵਾਂਗੂ ਚਮਕਣ ਮਾਵਾਂ, ਫੁੱਲਾਂ ਵਾਂਗੂ ਹੱਸਣ ਮਾਵਾਂ। ਮੋਹ ਮਮਤਾ ਦੀ ਮੂਰਤ ਮਾਵਾਂ, ਸਦਾ ਸੁਖਾਲੀਆਂ ਵਸਣ ਮਾਵਾਂ। ਰੱਬ ਕਰੇ ਕਦੇ ਨਾ ਥੱਕਣ ਮਾਂ ਪਿਓ ਦੀਆਂ ਲੱਤਾਂ ਬਾਹਾਂ। ਮਾਵਾਂ ਓਏ, ਮਾਵਾਂ ਠੰਡੀਆਂ ਛਾਂਵਾਂ ਹੁੰਦੀਆਂ, ਮਾਵਾਂ ਈ ਓਏ। ਲੱਖ ਬਣਿਆ ਤੂੰ ਫਿਰਦਾ ਬੰਦਿਆ, ਦਿਲ ਦਰਿਆਈ ਦਾ ਨਾ। ਮਾਂ ਪਿਓ ਦਾ ਦੇਣਾ ਦੇ ਨਹੀਂ ਸਕਦਾ, ਨਾ ਹੀ ਦਿੱਤਾ ਜਾਣਾ। ਮਾਂ ਪਿਓ ਦੀ ਗੋਦੀ ਤੋਂ ਚੰਗੀਆਂ ਨਾ ਹੀ ਜੰਨਤ ਦੀਆਂ ਥਾਵਾਂ। ਮਾਵਾਂ ਓਏ, ਮਾਵਾਂ ਠੰਡੀਆਂ ਛਾਂਵਾਂ ਹੁੰਦੀਆਂ, ਮਾਵਾਂ ਈ ਓਏ।
ਮਾਪਿਆਂ ਵਰਗੀ ਕਿਧਰੇ ਠੰਡੜੀ ਛਾਂ ਨੀ ਲੋਕੋ ਥਿਆਉਣੀ। ਮਾਂ ਦੀ ਬੋਕਲ ਵਰਗੀ ਨਿੱਘੀ ਥਾਂ ਨੀ ਲੋਕੋ ਥਿਆਉਣੀ। ਮਾਂ ਦੀ ਚੁੰਨੀ ਪਿਓ ਦੀ ਪਗੜੀ ਫੂਲ ਪੁਰੀ ਮੈਂ ਕਦੇ ਦਾਗ ਨਾ ਲਾਵਾਂ। ਮਾਂ ਮਾਈ ਓਏ ਮਾਵਾਂ ਠੰਡੀਆਂ ਛਾਂਵਾਂ ਹੁੰਦੀਆਂ, ਮਾਂ ਮਾਈ ਓਏ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ? ਮਾਵਾਂ ਤਾਂ ਸਭ ਨੂੰ ਪਿਆਰੀਆਂ, ਆਪਾਂ ਵੀ ਗਾਹਾਂ ਮਾਵਾਂ ਬਣਿਆ, ਪਤਾ ਨਹੀਂ ਬੱਚੇ ਆਪਾਂ ਨੂੰ ਕਿਵੇਂ ਸਮਝਦੇ ਹੋਣਗੇ। ਵਿੱਚ ਤਾਂ ਭਾਈ ਬਹੁਤ ਇੰਨਾ ਪਿਆਰ ਕਰਦੇ, ਵਿੱਚ ਤੁਹਾਨੂੰ ਹੁਣ ਹਾਂ ਪਤਾ ਹੀ ਹੈ ਵੀ ਹੈ ਜਵਾਨਾ ਹੋਇਆ ਵਿਆ, ਟਾਈਮ ਕੱਟਣਾ ਪੈਂਦਾ ਹੈ ਨਾ। ਹੱਸ ਹੱਸ ਕੇ ਕੱਟ ਲਓ, ਆਪਣੇ ਕਰ ਕੀਤੇ ਕਰਮ ਆਪਾਂ ਨੂੰ ਭੁਗਤਣੇ ਪੈਂਦੇ ਨੇ। ਫਿਰ ਇਸ ਗੱਲ 'ਤੇ ਆ ਜਾਂਦੇ ਹਾਂ ਵੀ ਜਦੋਂ ਆਪਾਂ ਕਰਦੇ ਹਾਂ ਉਹੀ ਭੁਗਤਦੇ ਹਾਂ, ਭੁਗਤਦੇ ਵੀ ਉਹੀ ਆ, ਆਪਾਂ ਦੋਸ਼ ਦੇ ਦਿੰਦੇ ਹਾਂ ਫਿਰ, ਪਰ ਆਪਾਂ ਆਪਣੇ ਕਰੇ ਹੀ ਭੁਗਤਦੇ ਹਾਂ, ਹੈ ਨਾ। ਤਾਂ ਹੀ ਕਹਿੰਦੇ ਹਾਂ ਅੱਗੇ ਵਾਸਤੇ ਆਪਣੀ ਜ਼ਿੰਦਗੀ ਸੁਧਾਰ ਲਈਏ ਰਾਮ ਦਾ ਨਾਮ ਲੈ ਕੇ। ਅਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ, ਹੈ ਨਾ। ਨੁਕਤਾ ਜਿਵੇਂ ਵੀ ਖਾਣ ਪੀਣ ਨਾਲ ਹੀ ਇਹ ਹੋਏ ਨੇ ਰੋਗ ਆਪਾਂ ਨੂੰ, ਪੇਟ ਦੀ ਗੈਸ ਵੈਸ ਬਣਦੀ ਆ। ਇੱਕ ਮੇਰੇ ਕੋਲ ਗੁਆਂਢ 'ਚ ਹੀ ਕੁੜੀ, ਉਹ ਕਹਿੰਦੀ ਮੈਂ ਬਹੁਤ ਔਖੀ ਹੁੰਦੀ ਹਾਂ, ਉਹ ਹੁਣ ਠੀਕ ਹੈ। ਅਤੇ ਲਓ ਪਤਾ ਹੈ ਕੀ ਇਹ ਨੁਕਤਾ ਮੈਂ ਤੁਹਾਨੂੰ ਦੱਸਿਆ, ਕੀ ਦੱਸੂਗੀ ਇਹ ਕਾਪੀ ਪੈਨਸਲ ਲੈ ਕੇ ਬੈਠ ਗਏ। ਲਓ ਸੁਣੋ, ਕਹਿੰਦੇ ਘੀ ਦੇ ਵਿੱਚ ਇੱਕ ਸਾਬਤ ਲਾਲ ਮਿਰਚ ਉਹ 'ਚ ਕਾੜ ਲਓ, ਪਰ ਉਹ ਵੀ ਜਿਹੜੀ ਮਿਰਚ ਹੈ ਨਾ ਉਹਦਾ ਕੋਈ ਦਾਣਾ ਨਾ ਬਾਹਰ ਨਿਕਲੇ। ਜੇ ਨਿਕਲ ਵੀ ਆਵੇ ਤਾਂ ਉਹਨੂੰ ਤੁਸੀਂ ਉਹਨੂੰ ਤੁਸੀਂ ਫਿਰ ਉਹਨੂੰ ਬਾਹਰ ਕੱਢ ਦਿਓ, ਹੈ ਨਾ।
ਹੈ ਨਾ। ਹਫ਼ਤੇ ਵਿੱਚ ਇਹ ਪ੍ਰਯੋਗ ਦੋ ਵਾਰ ਕਰੋ, ਭਿਆਨਕ ਪੇਟ ਗੈਸ ਦੂਰ ਹੋ ਜਾਊਗਾ। ਸਮਝ ਗਏ? ਦੁਬਾਰਾ ਫੇਰ ਸੁਣ ਲਓ ਵੀ ਇੱਕ ਲਾਲ ਮਿਰਚ ਦੇਸੀ ਗਊ, ਦੇਸੀ ਹੋਵੇ, ਦੇਸੀ ਗਊ ਦੇ ਘਿਓ ਦੇ ਵਿੱਚ ਉਹ ਤੁਸ ਇਹ ਲਾਲ ਮਿਰਚ ਭੁੰਨ ਲਓ, ਮਤਲਬ ਜਦੋਂ ਕਾਲੀ ਹੋ ਗਈ ਹੈ ਨਾ, ਕੱਢ ਗਿਆ ਘਿਓ, ਅਤੇ ਬਸ ਫਿਰ ਉਹ ਵੀਹ ਪੱਚੀ ਗ੍ਰਾਮ ਤੋਂ ਚਮਚਾ ਜਿਹੜਾ ਰਹਿ ਜੂਗਾ, ਉਹ ਤੁਸੀਂ ਫਿਰ ਉਹ ਘਿਓ ਪੀ ਲੈਣਾ ਠੰਡਾ ਕਰਕੇ। ਅਤੇ ਇਹ ਹਫ਼ਤੇ 'ਚ ਦੋ ਵਾਰੀ ਇਹ ਪ੍ਰਯੋਗ ਦੋ ਵਾਰੀ ਕਰੋ, ਮੁੜ ਕੇ ਕਦੇ ਗੈਸ ਬਣਨੀ ਹੋਈ ਨਹੀਂ। ਇੱਥੇ ਤੱਕ ਵੈਦਾਂ ਨੇ ਦੱਸਿਆ, ਮਹਾਂਪੁਰਸ਼ਾਂ ਨੇ, ਅਤੇ ਕਰਕੇ ਤੁਸੀਂ ਦੇਖਣਾ। ਦਸ ਮੈਂ ਦਿੱਤਾ, ਫਲ ਉਸ ਮੇਰੇ ਪਰਮਾਤਮਾ ਨੇ ਦੇਣਾ, ਭਲੀ ਕਰੂ। ਇਸ ਤੋਂ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ। ਘਿਓ ਜੇ ਗਊ ਦਾ ਹੈ ਨਹੀਂ ਤਾਂ ਗਊ ਦਾ ਕਹਿੰਦੇ ਦੋ ਕਿੱਲੋ ਘਿਓ ਲਿਆ ਕੇ ਉਹ 'ਚ ਆਪਾਂ ਘਰੇ ਉਹ ਵੀ ਬਣਾਉਂਦੇ ਹਾਂ, ਮਲਾਈ ਕੱਢ ਲਓ ਉਹ 'ਚੋਂ, ਉਨਾ ਕੁ ਤਾਂ ਘਿਓ ਨਿਕਲ ਹੀ ਆਊਗਾ, ਹੈ ਨਾ। ਮਲਾਈ ਤੋਂ ਘਿਓ ਬਣਾ ਲਓ ਅਤੇ ਤੁਹਾਨੂੰ ਪਿਓਰ ਘਿਓ ਬਣੂਗਾ। ਫਿਰ ਜੇ ਘਿਓ ਨਹੀਂ ਗਊ ਦਾ, ਫਿਰ ਉਹਦੇ ਫਿਰ ਗਰੰਟੀ ਨਹੀਂ। ਘਿਓ ਤਾਂ ਦੂਜੇ ਵੀ ਦੇਸੀ ਹੈਗੇ ਨੇ, ਪਰ ਗਊ ਦਾ ਹੀ ਦੱਸਿਆ ਉਹਨਾਂ ਨੇ। ਇਹ ਮੱਖੀ 'ਤੇ ਮੱਖੀ ਮਾਰਿਓ, ਦੇਸੀ ਗਊ ਦਾ ਹੀ ਘਿਓ ਲੈਣਾ ਹੈਗਾ ਅਤੇ ਉਹਦੇ ਵਿੱਚ ਇਹ ਲਾਲ ਮਿਰਚ ਭੁੰਨਣੀ ਹੈ ਹਫ਼ਤੇ 'ਚ ਦੋ ਵਾਰੀ, ਬਸ ਮੁੜ ਕੇ ਤਾਂ ਲੋੜ ਹੀ ਨਹੀਂ ਪੈਣੀ। ਜੇ ਲੋੜ ਪਵੇ ਇੱਕ ਅੱਧੀ ਵਾਰੀ ਫੇਰ ਲੈ ਸਕਦੇ ਹੋ ਤੁਸੀਂ, ਅਤੇ ਇਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ ਜਿਹਦੇ ਗੈਸ ਬਣਦੀ ਹੈ। ਅਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ, ਜਿਹਨੂੰ ਪੇਟ ਗੈਸ ਬਣਦੀ ਹੈ, ਪਾਓ ਛੁਟਕਾਰਾ ਰੋਗ ਤੋਂ, ਅਤੇ ਨਾਲੇ ਗੀਤ ਦਾ ਆਨੰਦ ਮਾਣੋ। ਦੱਸਿਓ ਸਾਡਾ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਅਤੇ ਲਓ ਹੁਣ ਸਾਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਤੁਹਾਡੇ ਰੂਬਰੂ ਫੇਰ ਹੋਵਾਂਗੇ। ਅਤੇ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।